ਸੋਨਾ ਪਾਉਣ ਦੇ ਸ਼ੌਕੀਨਾਂ ਦੇ ਲਈ ਬੇਹੱਦ ਹੀ ਖਾਸ ਖਬਰ ਹੈ। ਦੱਸ ਦਈਏ ਕਿ ਸੋਨਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਖਾਸ ਕਰਕੇ ਔਰਤਾਂ ਦੇ ਲਈ ਬੇਹੱਦ ਹੀ ਅਹਿਮ ਹੈ, ਕਿਉਂਕਿ ਔਰਤਾਂ ਨੂੰ ਜ਼ਿਆਦਾ ਸ਼ੌਕ ਹੁੰਦਾ ਹੈ ਸੋਨਾ ਪਾਉਣ ਦਾ। ਤਾਂ ਦੱਸ ਦਈਏ ਕਿ ਸੋਨਾ ਅੱਜ ਯਾਨੀ ਕਿ ਅਠਾਈ ਮਾਰਚ ਨੂੰ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਹੈ। ਜੇਕਰ ਇੰਡੀਆ ਬੁਲੀਅਨ ਐਂਡ ਜੁਐਲਰਸ ਦੇ ਐਸੋਸੀਏਸ਼ਨ ਦੀ ਵੈਬਸਾਈਟ ਦੇ ਮੁਤਾਬਕ ਤੁਹਾਨੂੰ ਦੱਸੀਏ ਤਾਂ ਦਸ ਗ੍ਰਾਮ ਸੋਨਾ ਜਿਹੜਾ ਕਿ ਇੱਕ ਸੌ ਸੈਂਤੀ ਰੁਪਏ ਮਹਿੰਗਾ ਹੋ ਕੇ ਛਿਆਹਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਮਹਿੰਗਾ ਹੋ ਗਿਆ। ਤਾਂ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਇੱਕੀ ਮਾਰਚ ਨੂੰ ਜਿਹੜਾ ਕਿ ਸੋਨਾ ਹੈ ਉਹ ਦਸ ਗ੍ਰਾਮ ਤੇ ਤੁਹਾਨੂੰ ਦੱਸ ਦਈਏ ਕਿ ਛਿਆਹਠ ਹਜ਼ਾਰ ਨੌ ਸੌ ਅਠੱਤਰ ਰੁਪਏ ਦੇ ਵਿੱਚ ਪਹੁੰਚ ਗਿਆ। ਤਾਂ ਉੱਥੇ ਹੀ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੇ ਵਿੱਚ ਹਜੇ ਤੱਕ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ ਹੈ। ਇਹ ਵਾਧਾ ਤੁਹਾਨੂੰ ਦੱਸ ਦਈਏ ਕਿ ਚੌਦਾਂ ਰੁਪਏ ਮਹਿੰਗਾ ਹੋ ਕੇ ਯਾਨੀ ਕਿ ਚੁਹੱਤਰ ਹਜ਼ਾਰ ਜਿਹੜਾ ਕਿ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਚੁੱਕਿਆ ਹੈ। ਤਾਂ ਪਹਿਲਾਂ ਜਿਹੜਾ ਕਿ ਇਸ ਦਾ ਰੇਟ ਸੀਗਾ ਉਹ ਤਿਹੱਤਰ ਹਜ਼ਾਰ ਨੌ ਸੌ ਸਤਾਨਵੇਂ ਰੁਪਏ ਸੀਗਾ। ਤਾਂ ਚਾਂਦੀ ਨੇ ਪਿਛਲੇ ਸਾਲ ਚਾਰ ਦਸੰਬਰ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਕਿ ਸਤੱਤਰ ਹਜ਼ਾਰ ਦਾ ਸਭ ਤੋਂ ਉੱਚਾ ਪੱਧਰ ਬਣਿਆ ਹੋਇਆ ਸੀਗਾ। ਤਾਂ ਇਸ ਮਹੀਨੇ ਯਾਨੀ ਕਿ ਮਾਰਚ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਜ਼ਬਰਦਸਤ ਵਾਧਾ ਹੋਇਆ, ਜਿਸ ਕਰਕੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਦੇਖਿਆ ਜਾਂਦਾ ਹੈ ਤਾਂ ਵਿਆਹ ਦੇ ਸਮਾਗਮ ਬਹੁਤ ਜ਼ਿਆਦਾ ਹੁੰਦੇ ਨੇ ਤੇ ਉਹ ਲੋਕੀ ਸੋਨਾ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਖਰੀਦਦੇ ਨੇ ਤੇ ਉਹਨਾਂ ਨੂੰ ਜ਼ਾਇਦ ਇਹ ਸੋਚਣ ਦੇ ਵਿੱਚ ਮਜਬੂਰ ਕਹਿ ਕਰ ਸਕਦਾ ਹੈ ਕਿ ਸੋਨਾ ਇੰਨਾ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਤਾਂ ਇੱਕ ਮਾਰਚ ਨੂੰ ਸੋਨਾ ਜਿਹੜਾ ਕਿ ਬਾਹਠ ਹਜ਼ਾਰ ਪੰਜ ਸੌ ਬਾਨਵੇਂ ਰੁਪਏ ਪ੍ਰਤੀ ਗ੍ਰਾਮ ਸੀਗਾ, ਜੋ ਕਿ ਅਠਾਈ ਮਾਰਚ ਨੂੰ ਛਿਆਹਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਪ੍ਰਤੀ ਗ੍ਰਾਮ ਤੇ ਪਹੁੰਚ ਗਿਆ। ਭਾਵ ਇਸ ਮਹੀਨੇ ਹੁਣ ਤੱਕ ਇਸ ਦੀ ਕੀਮਤ ਜਿਹੜੀ ਕਿ ਚਾਰ ਹਜ਼ਾਰ ਤਿੰਨ ਸੌ ਉਨਾਸੀ ਰੁਪਏ ਵੱਧ ਚੁੱਕੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚਾਂਦੀ ਵੀ ਜਿਹੜੀ ਕਿ ਅਠੱਤਰ ਹਜ਼ਾਰ ਬਾਨਵੇਂ ਰੁਪਏ ਤੋਂ ਵੱਧ ਕੇ ਤਿਹੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਚੁੱਕੀ ਹੈ। ਤਾਂ ਬਾਜ਼ਾਰਾਂ ਦੇ ਮਾਹਿਰਾਂ ਦੇ ਵਿੱਚ ਜਿਹੜੇ ਕਿ ਉੱਥੇ ਕੰਮ ਕਰਦੇ ਨੇ, ਜਵੈਲਰ ਦੀ ਦੁਕਾਨਾਂ ਨੇ, ਉਹਨਾਂ ਦੇ ਅਨੁਸਾਰ ਤੁਹਾਨੂੰ ਦੱਸੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਰ ਵੀ ਮਿਲ ਸਕਦਾ ਹੈ। ਇਸ ਕਾਰਨ ਇਸ ਸਾਲ ਦੇ ਅੰਤ ਤੱਕ ਸੋਨਾ ਜਿਹੜਾ ਕਿ ਸੱਤਰ ਹਜ਼ਾਰ ਰੁਪਏ ਪ੍ਰਤੀ ਜਿਹੜਾ ਕਿ ਦਸ ਗ੍ਰਾਮ ਤੱਕ ਜਾ ਸਕਦਾ ਹੈ। ਇਸ ਦੇ ਨਾਲ ਹੀ ਚਾਂਦੀ ਵੀ ਜਿਹੜੀ ਕਿ ਪਚੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਸਕਦੀ ਹੈ। ਤਾਂ ਬੇਹੱਦ ਹੀ ਜ਼ਰੂਰੀ ਹੈ ਇਹ ਖਬਰ ਤੁਹਾਡੇ ਲਈ, ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਸਾਂਝੀ ਕਰਿਓ, ਕਿਉਂਕਿ ਅੱਜ ਜਿਹੜਾ ਕਿ ਅਠਾਈ ਮਾਰਚ ਨੂੰ ਸੋਨੇ ਦੇ ਰੇਟ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਵਾਧਾ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਅਠਾਈ ਮਾਰਚ ਯਾਨੀ ਕਿ ਅੱਜ ਸੋਨੇ ਦਾ ਜਿਹੜਾ ਕਿ ਉੱਚ ਪੱਧਰ ਤੇ ਪਹੁੰਚ ਗਿਆ ਇਸ ਦਾ ਰੇਟ। ਦੱਸ ਦਈਏ ਕਿ India Bullion and Jeweller Association the website ਦੇ ਮੁਤਾਬਕ ਜਿਹੜਾ ਕਿ ਦਸ ਗ੍ਰਾਮ ਸੋਨਾ ਜਿਹੜਾ ਕਿ ਇੱਕ ਸੌ ਸਤਾਈ ਰੁਪਏ ਮਹਿੰਗਾ ਹੋ ਕੇ ਛਿਆਹਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਮਹਿੰਗਾ ਹੋ ਗਿਆ ਹੈ। ਤਾਂ ਚਾਂਦੀ ਦੇ ਵਿੱਚ ਹਜੇ ਤੱਕ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ, ਪਰ ਸੋਨੇ ਦੇ ਵਿੱਚ ਬਹੁਤ ਜ਼ਬਰਦਸਤ ਜਿਹੜਾ ਕਿ ਮਹਿੰਗਾ।
ਸੋਨਾ ਪਾਉਣ ਦੇ ਸ਼ੌਕੀਨਾਂ ਦੇ ਲਈ ਬੇਹੱਦ ਹੀ ਖਾਸ ਖਬਰ ਹੈ। ਦੱਸ ਦਈਏ ਕਿ ਸੋਨਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਖਾਸ ਕਰਕੇ ਔਰਤਾਂ ਦੇ ਲਈ ਬੇਹੱਦ ਹੀ ਅਹਿਮ ਹੈ, ਕਿਉਂਕਿ ਔਰਤਾਂ ਨੂੰ ਜ਼ਿਆਦਾ ਸ਼ੌਕ ਹੁੰਦਾ ਹੈ ਸੋਨਾ ਪਾਉਣ ਦਾ। ਤਾਂ ਦੱਸ ਦਈਏ ਕਿ ਸੋਨਾ ਅੱਜ ਯਾਨੀ ਕਿ ਅਠਾਈ ਮਾਰਚ ਨੂੰ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਹੈ। ਜੇਕਰ ਇੰਡੀਆ ਬੁਲੀਅਨ ਐਂਡ ਜੁਐਲਰਸ ਦੇ ਐਸੋਸੀਏਸ਼ਨ ਦੀ ਵੈਬਸਾਈਟ ਦੇ ਮੁਤਾਬਕ ਤੁਹਾਨੂੰ ਦੱਸੀਏ ਤਾਂ ਦਸ ਗ੍ਰਾਮ ਸੋਨਾ ਜਿਹੜਾ ਕਿ ਇੱਕ ਸੌ ਸੈਂਤੀ ਰੁਪਏ ਮਹਿੰਗਾ ਹੋ ਕੇ ਛਿਆਹਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਮਹਿੰਗਾ ਹੋ ਗਿਆ। ਤਾਂ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਇੱਕੀ ਮਾਰਚ ਨੂੰ ਜਿਹੜਾ ਕਿ ਸੋਨਾ ਹੈ ਉਹ ਦਸ ਗ੍ਰਾਮ ਤੇ ਤੁਹਾਨੂੰ ਦੱਸ ਦਈਏ ਕਿ ਛਿਆਹਠ ਹਜ਼ਾਰ ਨੌ ਸੌ ਅਠੱਤਰ ਰੁਪਏ ਦੇ ਵਿੱਚ ਪਹੁੰਚ ਗਿਆ। ਤਾਂ ਉੱਥੇ ਹੀ ਜੇਕਰ ਚਾਂਦੀ ਦੀ ਗੱਲ ਕੀਤੀ ਜਾਵੇ ਤਾਂ ਚਾਂਦੀ ਦੇ ਵਿੱਚ ਹਜੇ ਤੱਕ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ ਹੈ। ਇਹ ਵਾਧਾ ਤੁਹਾਨੂੰ ਦੱਸ ਦਈਏ ਕਿ ਚੌਦਾਂ ਰੁਪਏ ਮਹਿੰਗਾ ਹੋ ਕੇ ਯਾਨੀ ਕਿ ਚੁਹੱਤਰ ਹਜ਼ਾਰ ਜਿਹੜਾ ਕਿ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਚੁੱਕਿਆ ਹੈ। ਤਾਂ ਪਹਿਲਾਂ ਜਿਹੜਾ ਕਿ ਇਸ ਦਾ ਰੇਟ ਸੀਗਾ ਉਹ ਤਿਹੱਤਰ ਹਜ਼ਾਰ ਨੌ ਸੌ ਸਤਾਨਵੇਂ ਰੁਪਏ ਸੀਗਾ। ਤਾਂ ਚਾਂਦੀ ਨੇ ਪਿਛਲੇ ਸਾਲ ਚਾਰ ਦਸੰਬਰ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਕਿ ਸਤੱਤਰ ਹਜ਼ਾਰ ਦਾ ਸਭ ਤੋਂ ਉੱਚਾ ਪੱਧਰ ਬਣਿਆ ਹੋਇਆ ਸੀਗਾ। ਤਾਂ ਇਸ ਮਹੀਨੇ ਯਾਨੀ ਕਿ ਮਾਰਚ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਜ਼ਬਰਦਸਤ ਵਾਧਾ ਹੋਇਆ, ਜਿਸ ਕਰਕੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਦੇਖਿਆ ਜਾਂਦਾ ਹੈ ਤਾਂ ਵਿਆਹ ਦੇ ਸਮਾਗਮ ਬਹੁਤ ਜ਼ਿਆਦਾ ਹੁੰਦੇ ਨੇ ਤੇ ਉਹ ਲੋਕੀ ਸੋਨਾ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਖਰੀਦਦੇ ਨੇ ਤੇ ਉਹਨਾਂ ਨੂੰ ਜ਼ਾਇਦ ਇਹ ਸੋਚਣ ਦੇ ਵਿੱਚ ਮਜਬੂਰ ਕਹਿ ਕਰ ਸਕਦਾ ਹੈ ਕਿ ਸੋਨਾ ਇੰਨਾ ਜ਼ਿਆਦਾ ਮਹਿੰਗਾ ਹੋ ਚੁੱਕਿਆ ਹੈ। ਤਾਂ ਇੱਕ ਮਾਰਚ ਨੂੰ ਸੋਨਾ ਜਿਹੜਾ ਕਿ ਬਾਹਠ ਹਜ਼ਾਰ ਪੰਜ ਸੌ ਬਾਨਵੇਂ ਰੁਪਏ ਪ੍ਰਤੀ ਗ੍ਰਾਮ ਸੀਗਾ, ਜੋ ਕਿ ਅਠਾਈ ਮਾਰਚ ਨੂੰ ਛਿਆਹਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਪ੍ਰਤੀ ਗ੍ਰਾਮ ਤੇ ਪਹੁੰਚ ਗਿਆ। ਭਾਵ ਇਸ ਮਹੀਨੇ ਹੁਣ ਤੱਕ ਇਸ ਦੀ ਕੀਮਤ ਜਿਹੜੀ ਕਿ ਚਾਰ ਹਜ਼ਾਰ ਤਿੰਨ ਸੌ ਉਨਾਸੀ ਰੁਪਏ ਵੱਧ ਚੁੱਕੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚਾਂਦੀ ਵੀ ਜਿਹੜੀ ਕਿ ਅਠੱਤਰ ਹਜ਼ਾਰ ਬਾਨਵੇਂ ਰੁਪਏ ਤੋਂ ਵੱਧ ਕੇ ਤਿਹੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਚੁੱਕੀ ਹੈ। ਤਾਂ ਬਾਜ਼ਾਰਾਂ ਦੇ ਮਾਹਿਰਾਂ ਦੇ ਵਿੱਚ ਜਿਹੜੇ ਕਿ ਉੱਥੇ ਕੰਮ ਕਰਦੇ ਨੇ, ਜਵੈਲਰ ਦੀ ਦੁਕਾਨਾਂ ਨੇ, ਉਹਨਾਂ ਦੇ ਅਨੁਸਾਰ ਤੁਹਾਨੂੰ ਦੱਸੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਰ ਵੀ ਮਿਲ ਸਕਦਾ ਹੈ। ਇਸ ਕਾਰਨ ਇਸ ਸਾਲ ਦੇ ਅੰਤ ਤੱਕ ਸੋਨਾ ਜਿਹੜਾ ਕਿ ਸੱਤਰ ਹਜ਼ਾਰ ਰੁਪਏ ਪ੍ਰਤੀ ਜਿਹੜਾ ਕਿ ਦਸ ਗ੍ਰਾਮ ਤੱਕ ਜਾ ਸਕਦਾ ਹੈ। ਇਸ ਦੇ ਨਾਲ ਹੀ ਚਾਂਦੀ ਵੀ ਜਿਹੜੀ ਕਿ ਪਚੱਤਰ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਸਕਦੀ ਹੈ। ਤਾਂ ਬੇਹੱਦ ਹੀ ਜ਼ਰੂਰੀ ਹੈ ਇਹ ਖਬਰ ਤੁਹਾਡੇ ਲਈ, ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਸਾਂਝੀ ਕਰਿਓ, ਕਿਉਂਕਿ ਅੱਜ ਜਿਹੜਾ ਕਿ ਅਠਾਈ ਮਾਰਚ ਨੂੰ ਸੋਨੇ ਦੇ ਰੇਟ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕਿ ਵਾਧਾ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਅਠਾਈ ਮਾਰਚ ਯਾਨੀ ਕਿ ਅੱਜ ਸੋਨੇ ਦਾ ਜਿਹੜਾ ਕਿ ਉੱਚ ਪੱਧਰ ਤੇ ਪਹੁੰਚ ਗਿਆ ਇਸ ਦਾ ਰੇਟ। ਦੱਸ ਦਈਏ ਕਿ India Bullion and Jeweller Association the website ਦੇ ਮੁਤਾਬਕ ਜਿਹੜਾ ਕਿ ਦਸ ਗ੍ਰਾਮ ਸੋਨਾ ਜਿਹੜਾ ਕਿ ਇੱਕ ਸੌ ਸਤਾਈ ਰੁਪਏ ਮਹਿੰਗਾ ਹੋ ਕੇ ਛਿਆਹਠ ਹਜ਼ਾਰ ਨੌ ਸੌ ਇਕਹੱਤਰ ਰੁਪਏ ਮਹਿੰਗਾ ਹੋ ਗਿਆ ਹੈ। ਤਾਂ ਚਾਂਦੀ ਦੇ ਵਿੱਚ ਹਜੇ ਤੱਕ ਮਾਮੂਲੀ ਵਾਧਾ ਦੇਖਣ ਨੂੰ ਮਿਲਿਆ, ਪਰ ਸੋਨੇ ਦੇ ਵਿੱਚ ਬਹੁਤ ਜ਼ਬਰਦਸਤ ਜਿਹੜਾ ਕਿ ਮਹਿੰਗਾ।